ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਜਾਂਦੀ ਕਹਿ ਸਕਦੇ, ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਵਾ। ਤੇ ਅੱਜ ਦੀ ਖੁਸ਼ਖਬਰੀ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਤੇ ਬਹੁਤ ਇਹ ਮੈਨੂੰ ਖੁਸ਼ਖਬਰੀ ਜਿਹੜੀ ਸਵੇਰੇ ਸਵੇਰੇ ਮਿਲੀ ਆ, ਹਨਾ। ਤੇ ਬਸ ਜਾਂਦੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ ਕਿ ਮੈਂ ਕਿੰਨੀ ਜ਼ਿਆਦਾ ਖੁਸ਼ ਹਾਂ। ਤੇ ਸਭ ਤੋਂ ਪਹਿਲਾਂ ਤਾਂ ਜੀ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਤੇ ਦੂਜਾ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਜ ਇੱਥੇ ਤੱਕ ਪਹੁੰਚੇ ਹਾਂ। ਤੇ ਇਹ ਖੁਸ਼ੀ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਕੋਈ ਵੀ ਆਪਾਂ ਜਿਹੜੀ ਵੀਡੀਓ ਆ, ਵਲੌਗ ਆ, ਉਹ ਨਹੀਂ ਬਣਾਵਾਂਗੇ ਜਾਂ ਫਿਰ ਕੋਈ ਵੀ ਕੋਈ ਰੈਸਿਪੀ ਆ, ਉਹ ਨਹੀਂ ਆਪਾਂ ਅੱਜ ਸ਼ੇਅਰ ਕਰਾਂਗੇ। ਤੇ ਅੱਜ ਦੀ ਵੀਡੀਓ ਹੈਗੀ ਆ ਜੀ, ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਪਣੀ ਜਿਹੜੀ YouTube ਦੀ first payment ਆ, ਉਹ ਆ ਚੁੱਕੀ ਆ। ਤੇ ਵੈਸੇ ਤਾਂ ਹਨਾ ਸਾਲ ਹੋ ਚੱਲਿਆ ਜੀ ਆਪਾਂ ਨੂੰ ਮਿਹਨਤ ਕਰਦਿਆਂ ਨੂੰ, ਹਨਾ। ਤੇ ਤੁਹਾਨੂੰ ਵੀ ਪਤਾ ਹੀ ਹੈ ਕਿ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਆ ਤੇ ਵਾਹਿਗੁਰੂ ਇੱਕ ਦਿਨ ਹਨਾ ਮਿਹਨਤ ਨੂੰ ਫਲ ਜਾਂਦੀ ਜ਼ਰੂਰ ਲਾਉਂਦੇ ਆ। ਚਲੋ ਹੌਲੀ ਹੌਲੀ ਸਹੀ, ਪਰ ਲੇਕਿਨ ਹਨਾ ਆਪਣੀ ਜਿਹੜੀ ਇਹ ਕਾਮਯਾਬੀ ਆ, ਇਹ ਆਪਾਂ ਹਾਸਲ ਕੀਤੀ ਆ ਹਨਾ। ਤੇ ਆਪਾਂ ਨੂੰ ਅੱਜ ਜਿਹੜਾ ਕਹਿ ਸਕਦੇ ਆ ਕਿ YouTube ਦੀ ਪੇਮੈਂਟ ਫਸਟ ਜਿਹੜੀ ਉਹ ਆ ਚੁੱਕੀ ਆ। ਤੇ ਮੈਨੂੰ ਸਵੇਰੇ ਸਾਜਰੇ ਜਾਂਦੀ 10 ਕੁ ਵਜੇ ਹੀ ਮੈਸੇਜ ਆ ਗਿਆ ਸੀਗਾ YouTube ਵਾਲਿਆਂ ਦਾ, ਬੈਂਕ ਵਾਲਿਆਂ ਦਾ, ਕਿ ਹਨਾ ਤੁਹਾਡੀ ਪੇਮੈਂਟ ਆ ਖਾਤੇ ਦੇ ਵਿੱਚ ਆ ਚੁੱਕੀ ਆ। ਤੇ ਉਦੋਂ ਜਾਂਦੀ ਸੁਣ ਕੇ, ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਤੇ ਵੈਸੇ ਤਾਂ ਨਾ 21, 22 ਤਰੀਕ ਨੂੰ, 22 ਤਰੀਕ ਨੂੰ ਵੈਸੇ ਮੇਲ ਆ ਗਈ ਸੀਗੀ ਕਿ ਗੂਗਲ ਐਡਸੈਂਸ ਵੱਲੋਂ ਵੀ ਅਸੀਂ ਤੁਹਾਡੇ ਜਿਹੜਾ ਬੈਲੈਂਸ ਆ ਹਨਾ ਵੀ ਅਸੀਂ ਤੁਹਾਡਾ ਇੱਥੋਂ ਛੱਡਤਾ ਤੇ ਖਾਤੇ ਦੇ ਵਿੱਚ ਵੀ ਤੁਹਾਨੂੰ 5 ਜਾਂ 6 ਦਿਨ ਲੱਗਣਗੇ ਤੇ ਤੁਹਾਡੇ ਖਾਤੇ ਦੇ ਵਿੱਚ ਆ ਜਾਊਗਾ। ਤੇ ਬਹੁਤ ਜ਼ਿਆਦਾ ਜਾਂਦੀ ਟੈਨਸ਼ਨ ਸੀਗੀ ਹਨਾ ਵੀ ਸਾਰਾ ਕੁਝ ਸਹੀ ਹੋ ਜਵੇ, first payment ਆਉਣੀ ਆ, ਪਤਾ ਨਹੀਂ ਸੀ ਕਿੰਨੀ ਆਊਗੀ ਜਾਂ ਕਿੱਦਾਂ ਆਊਗੀ ਹਨਾ। ਜਾਂਦੀ ਬਹੁਤ ਜ਼ਿਆਦਾ ਕਹਿ ਸਕਦੇ ਕਿ ਆਪਾਂ ਨੂੰ, ਮੈਨੂੰ ਟੈਨਸ਼ਨ ਸੀਗੀ ਤੇ ਪਰ ਲੇਕਿਨ ਅੱਜ ਉਹ ਟੈਨਸ਼ਨ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਮੈਂ ਬਸ ਇਹੀ ਕਹੂੰਗੀ ਕਿ ਸਾਰਿਆਂ ਦਾ ਹਨਾ ਬਹੁਤ ਬਹੁਤ ਧੰਨਵਾਦ ਆ ਮੈਨੂੰ ਇੱਥੋਂ ਤੱਕ ਪਹੁੰਚਾਉਣ ਦੇ ਲਈ। ਤੇ ਬਾਕੀ ਅੱਗੇ ਵੀ ਆਪਣੀ ਇੱਦਾਂ ਹੀ ਆ ਜਿਹੜੀ ਤੁਸੀਂ ਸਪੋਰਟ ਕਰਿਓ ਹਨਾ, ਮੈਨੂੰ ਇੱਦਾਂ ਹੀ ਸਪੋਰਟ ਹਾਂ ਆਪਦੀ ਬਣਾਈ ਰੱਖਿਓ। ਤੇ ਬਾਕੀ ਮੈਂ ਬਸ ਹੋਰ ਇੱਦੋਂ ਬਾਅਦ 'ਚ ਮੈਂ ਕੁਛ ਨਹੀਂ ਕਹਿ ਸਕਦੀ ਹੈਗੀ, ਕਿਉਂਕਿ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਆਪਣੀ ਹੈ ਨਾ YouTube ਦੀ first payment ਆ ਚੁੱਕੀ ਆ ਤੇ ਬਹੁਤ ਬਹੁਤ ਧੰਨਵਾਦ, ਬਸ ਇਹੀ ਕਹਿਣਾ ਹੈ ਮੈਂ। ਤੇ ਹਾਂਜੀ, ਬਾਕੀ ਕੱਲ੍ਹ ਜਿਹੜੇ ਆਪਣੇ ਦੂਸਰੇ ਦੀਦੀ ਨੇ, ਅਮਨਦੀਪ ਦੀਦੀ, ਉਹਨਾਂ ਦੀ ਵੀ ਹੈ ਨਾ ਪੇਮੈਂਟ ਕੱਲ੍ਹ ਆ ਗਈ ਸੀਗੀ। ਉਹਨਾਂ ਦੀ ਪੇਮੈਂਟ ਪਰਸੋਂ ਰਾਤੀ ਆਈ ਸੀਗੀ। ਤੇ ਉਹਨਾਂ ਦੀ ਪੇਮੈਂਟ ਆਉਣ ਤੋਂ ਬਾਅਦ ਵਿੱਚ ਮੈਨੂੰ ਜ਼ਿਆਦਾ ਜਾਂਦੀ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀਗੀ ਹੈ ਨਾ ਕਿ ਉਹਨਾਂ ਦੀ ਪੇਮੈਂਟ ਆ ਚੁੱਕੀ ਹੈ ਤੇ ਮੇਰੀ ਹੈ ਨਾ ਹੁਣ ਪਤਾ ਨਹੀਂ ਕਦ ਕੁ ਆਊਗੀ। ਪਰ ਲੇਕਿਨ ਆ ਚੁੱਕੀ ਆ, ਹੈ ਨਾ, ਮੇਰੀ ਪੇਮੈਂਟ ਵੀ, ਪਰ ਹੈ ਨਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਆਪਾਂ ਚੱਲਾਂਗੇ ਜੀ ਜਾ ਕੇ, ਹੈ ਨਾ, ਬਾਬਾ ਜੀ ਦਾ ਧੰਨਵਾਦ ਵੀ ਕਰਾਂਗੇ ਆਪਾਂ ਤੇ ਮੱਥਾ ਵਗੈਰਾ ਆਪਾਂ ਟੇਕਾਂਗੇ, ਹੈ ਨਾ, ਜੋ ਵੀ ਆਪਣਾ ਜਾਂਦੀ ਆਪਾਂ ਉਹ ਕੀਤਾ ਹੋਇਆ। ਦੇਖੋ ਹੈ ਨਾ, ਸਾਰਿਆਂ ਦੀ ਮਨੋਕਾਮਨਾ ਹੁੰਦੀ ਹੈ ਕਿ ਬਾਬਾ ਜੀ ਸਾਨੂੰ ਆਹ ਚੀਜ਼ ਮਿਲ ਜਾਵੇ ਤੇ ਮੇਰੀ ਵੀ, ਹੈ ਨਾ, ਇਹੀ ਮਨੋਕਾਮਨਾ ਸੀਗੀ ਕਿ ਮੈਂ YouTube ਦੇ ਉੱਤੇ ਮੈਂ ਕੰਮ ਕਰ ਰਹੀ ਹਾਂ ਤੇ ਮੈਨੂੰ ਪੇਮੈਂਟ, ਹੈ ਨਾ, ਵੀ ਆ ਜਾਵੇ। ਪਰ ਲੇਕਿਨ ਹੈ ਨਾ ਆਪਾਂ ਕਹਿੰਦੇ ਬਾਬਾ ਜੀ ਦੀ ਬਹੁਤ ਬਹੁਤ ਮਿਹਰਬਾਨੀ ਆ, ਹੈ ਨਾ, ਇੱਥੋਂ ਤੱਕ ਪਹੁੰਚਾਉਣ ਦੇ ਲਈ ਤੇ ਬਾਕੀ ਤੁਹਾਡਾ ਸਾਰਿਆਂ ਦਾ ਜਾਂਦੀ ਧੰਨਵਾਦ ਆ ਜੀ, ਆਪਾਂ ਇੱਥੋਂ ਤੱਕ ਪਹੁੰਚੇ ਆ ਤੇ ਤੁਹਾਡੇ ਸਾਰਿਆਂ ਦੀ ਬਦੌਲਤ ਆ। ਤੇ ਵੀਡੀਓ ਨੂੰ ਹਾਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਹੈ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਆਪਾਂ ਬਾਕੀ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਡੇਲੀ ਡੇਲੀ ਵੀਡੀਓ ਲੈ ਕੇ ਆਈਏ, ਪਰ ਲੇਕਿਨ ਕਈ ਵਾਰੀ ਵਿੱਚ 'ਚ ਮਿਸ ਵੱਜ ਜਾਂਦਾ ਆ, ਹੈ ਨਾ। ਦੇਖੋ ਘਰ ਦੇ ਕੰਮ ਕਾਰ ਤੋਂ ਆਪਾਂ ਕਹਿੰਦੇ ਆ ਵਿਹਲੇ ਹੋ ਕੇ ਹਾਂ ਆਪਾਂ ਨੂੰ, ਹੈ ਨਾ, ਜਾਂਦੀ ਬਸ ਇਹੀ ਹੁੰਦਾ ਹੈ ਕਿ ਤੇ ਬਾਕੀ ਹੁਣ ਇੱਧਰ ਅਕਾਲ ਵੀਰ ਆ ਚੁੱਕਿਆ ਜੀ ਸਕੂਲੋਂ ਤੇ ਕੱਲ੍ਹ ਵੀਰ ਆਪਣੀ ਪੇਮੈਂਟ ਆ ਚੁੱਕੀ ਅੱਜ। ਇਹਨੂੰ ਹਾਂ ਹੁਣ ਪਤਾ ਲੱਗਿਆ ਕਿਉਂਕਿ ਜੀ ਆਪਣੇ ਇਹ ਸਕੂਲ ਗਿਆ ਹੋਇਆ ਸੀਗਾ, ਇਹ ਵੀ ਰੋਜ਼, ਹੈ ਨਾ, ਮੈਨੂੰ ਡੇਲੀ ਆ ਕੇ ਪੁੱਛਦਾ ਸੀਗਾ ਕਿ ਮੰਮਾ ਆਪਣੀ ਪੇਮੈਂਟ ਆ, ਹੈ ਨਾ, ਜਿਹੜੀ ਕਦੋਂ ਆਊਗੀ, ਕਦੋਂ ਆਊਗੀ। ਦੇਖੋ ਨਾ ਬੱਚਿਆਂ ਨੂੰ ਵੀ ਚਾਅ ਹੁੰਦਾ ਆ। ਇਹ ਸਕੂਲੋਂ ਆ ਚੁੱਕਿਆ ਵਾ ਤੇ ਕੱਲ੍ਹ ਵੀ ਕਿੰਨੀ ਕੁ ਖੁਸ਼ੀ ਆ? ਬਹੁਤ ਜ਼ਿਆਦਾ ਖੁਸ਼ੀ ਆ। ਹੋਰ ਕੱਲ੍ਹ ਵੀ ਮੈਨੂੰ ਡੇਲੀ, ਮੰਮਾ ਮੈਨੂੰ ਆਹ ਚੀਜ਼ ਲੈ ਕੇ ਦੇਂਗੀ ਜਦੋਂ YouTube ਦੀ ਪੇਮੈਂਟ ਆਊਗੀ, ਮੰਮਾ ਮੈਨੂੰ ਆਹ ਚੀਜ਼ ਲੈ ਕੇ ਦੇਂਗੀ ਜਦੋਂ YouTube ਦੀ ਪੇਮੈਂਟ ਆਊਗੀ। ਤੇ ਅੱਜ ਆਪਾਂ ਇਹਨੂੰ ਪੁੱਛਦੇ ਹਾਂ ਕਿ ਹਾਂ ਹੁਣ ਇਹਨੇ ਕੀ ਲੈਣਾ ਵਾ, ਆਪਣੇ YouTube ਦੀ ਪੇਮੈਂਟ ਆ ਗਈ, ਦੱਸੋ ਕੀ ਲੈਣਾ?
ਸਾਈਕਲ।
ਸਾਈਕਲ ਹੀ ਲੈਣੀ ਆ। ਹੁਣ ਇਹਨੇ ਵੀ ਸਾਈਕਲ ਲੈਣੀ ਆ, ਪਰ ਲੇਕਿਨ ਹੈ ਨਾ ਇਹਦੇ ਕੋਲ ਘਰੇ ਫਿਲਹਾਲ ਦੋ ਸਾਈਕਲੀਆਂ ਹੈਗੀਆਂ ਨੇ ਆਲਰੇਡੀ।
ਕਿਹੜੀਆਂ ਨੇ ਦੋ?
ਕਿਉਂ, ਇੱਕ ਮੋਟੇ ਟਾਇਰਾਂ ਵਾਲੀ ਤੇ ਇੱਕ ਦੂਸਰੀ।
ਕਿਹੜੀ?
ਜਿਹੜੀ ਚਲਾ ਰਿਹਾ। ਹਾਂਜੀ।
ਇੱਕ ਜਿਹੜੀ ਦੁਕਾਨ ਤੇ ਖੜੀ ਆ।
ਹਾਂ, ਉਹੀ ਗੱਲ ਕਰਦੇ ਆ ਵੀ ਦੋ ਦੋ ਨੇ ਤੇ ਦੋ ਸਾਈਕਲੀਆਂ ਹਾਂ ਇਹਦੇ ਕੋਲ ਆਲਰੇਡੀ ਹੈਗੀਆਂ ਨੇ, ਹੈ ਨਾ। ਹਾਂ ਤੇ ਹਜੇ ਫਿਰ ਵੀ ਜਾਂਦੀ ਡਿਮਾਂਡ ਇਹਦੀ ਇਹੀ ਆ ਵੀ
ਦੂਜੀ ਸਾਈਕਲ। ਪੈਡਲ ਵਾਲੀ ਨੀ ਲੈਣੀ ਹੈਗੀ।
ਹੋਰ ਕਿਹੜੀ ਲੈਣੀ?
ਇਲੈਕਟ੍ਰਿਕ ਲੈਣੀ ਆ।
ਇਲੈਕਟ੍ਰਿਕ, ਇਹਨੇ ਇਲੈਕਟ੍ਰਿਕ ਸਾਈਕਲ ਲੈਣੀ ਆ ਤੇ ਹਾਂ ਹੁਣ ਦੇਖਦੇ ਆ। ਪੁੱਤ ਇਲੈਕਟ੍ਰਿਕ ਸਾਈਕਲ ਜੋਗੇ ਤਾਂ ਹੈ ਨਹੀਂ ਗੇ ਹਜੇ ਫਿਲਹਾਲ, ਹਜੇ ਤਾਂ ਘੱਟ ਆਏ ਨੇ। ਜੇ ਹੈ ਨਾ ਕਹਿ ਸਾਰਿਆਂ ਨੂੰ ਕਿ ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਆਪਾਂ ਕੱਲ੍ਹ ਵੀ ਨੂੰ ਇਲੈਕਟ੍ਰਿਕ ਸਾਈਕਲ ਜ਼ਰੂਰ ਲੈ ਕੇ ਦੇਣੀ ਆ ਜੀ, ਜੇ ਬਾਬਾ ਜੀ ਨੇ ਚਾਹਿਆ, ਮਿਹਰ ਕੀਤੀ ਤਾਂ, ਹੈ ਨਾ, ਆਪਾਂ ਉਹ ਵੀ ਜ਼ਰੂਰ ਲੈ ਕੇ ਦੇਵਾਂਗੇ। ਤੇ ਬਾਕੀ ਬੱਚਿਆਂ ਦੇ, ਹੈ ਨਾ, ਸ਼ੌਂਕ ਆ ਜਿਹੜੇ ਉਹ ਆਪਾਂ ਜ਼ਰੂਰ ਪੂਰੇ ਕਰਾਂਗੇ, ਹੈ ਨਾ। ਇੱਥੋਂ ਤੱਕ ਆਇਆ ਤਾਂ ਉਮੀਦ ਆ ਕਿ ਤੁਸੀਂ ਉਹ ਅੱਗੇ ਤੱਕ ਵੀ ਆਪਾਂ ਨੂੰ ਜ਼ਰੂਰ ਲੈ ਕੇ ਜਾਵੋਗੇ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦਾ, ਤਦ ਤੱਕ ਲਈ ਬਾਏ ਬਾਏ।